ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਸੁਖਬੀਰ ਬਾਦਲ ਤੇ ਤਿੱਖੇ ਨਿਸ਼ਾਨੇ ਵਿੰਨ੍ਹੇ ਨੇ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਦੀ ਮਨਸ਼ਾ ਹੈ ਕਿ ਜੋ ਵਿਅਕਤੀ ਲੋਕਾਂ ਨੂੰ ਪ੍ਰਵਾਨ ਨੇ ਉਹ ਜੇਲ੍ਹਾਂ 'ਚ ਰਹਿਣ ਤੇ ਅਸੀਂ ਰਾਜ ਕਰੀਏ। ਉਹਨਾਂ ਕਿਹਾ ਕਿ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ 16 ਸਾਲ ਜੇਲ੍ਹ ਨਹੀਂ ਕੱਟੀ, ਇਹ ਝੂਠ ਬੋਲ ਰਹੇ ਨੇ। ਸੁਖਬੀਰ ਸਿੰਘ ਬਾਦਲ ਖੁਦ ਦੱਸਣ ਕਿ ਉਹਨਾਂ ਨੇ ਕਿੰਨੇ ਸਾਲ ਜੇਲ੍ਹ ਕੱਟੀ ਹੈ, ਜਿਹੜਾ ਉਹ ਹੁਣ ਪਾਰਟੀ 'ਚੋਂ ਹਾਰਿਆ ਫਿਰਦਾ ਹੈ। ਹੋਰ ਕੀ ਕੁਝ ਕਿਹਾ ਤਰਸੇਮ ਸਿੰਘ ਨੇ, ਤੁਸੀਂ ਵੀ ਸੁਣੋ।
ਇਹ ਜੀ ਮੇਰਾ ਖਿਆਲ ਹੈ ਕਿ ਜੋ 16 ਸਾਲ ਵੀ ਇਹ ਵੀ ਝੂਠ ਬੋਲ ਰਹੇ। ਬਾਦਲ ਸਾਹਿਬ ਨੇ 16 ਸਾਲ ਨਹੀਂ ਕੱਟੀ ਤੇ ਸੁਖਬੀਰ ਬਾਦਲ ਨੇ ਕਿੰਨੇ ਸਾਲ ਕੱਟੀ ਹੈ, ਜਿਹੜਾ ਉਹ ਪਾਰਟੀ ਚਲਾ ਰਿਹਾ ਹੈ। ਇਹ ਕੋਈ ਜੇਲ੍ਹ ਕੱਟਣਾ ਕੋਈ ਬਹੁਤ ਵੱਡੀ ਗੱਲ ਹੈ ਕਿ ਇੱਕ ਆਪਣੇ ਕੌਮ ਦੇ ਬੰਦੇ ਨੂੰ ਜੇਲ੍ਹ ਵਿੱਚ ਸੁੱਟੋ? ਇਹਨਾਂ ਦੀ ਇਹੋ ਮਨਸ਼ਾ ਹੈ ਕਿ ਇਹ ਜਿਹੜੇ ਲੋਕ ਪ੍ਰਵਾਨਿਤ ਲੀਡਰ ਆ ਉਹ ਜੇਲ੍ਹਾਂ 'ਚ ਰਹਿਣ ਤੇ ਇਹ ਉਹਨਾਂ ਦੇ ਮਗਰੋਂ ਰਾਜ ਕਰਦੇ ਰਹਿਣ। ਇਹ ਇਹਨਾਂ ਦੀ ਇਹੋ ਮਨਸ਼ਾ ਹੈ। ਇਸ ਕਰਕੇ ਇਹ ਉਹਨਾਂ ਦੀਆਂ ਗੱਲਾਂ ਤੇ ਕੋਈ ਨਹੀਂ, ਉਹਨਾਂ ਨੂੰ ਤੇ ਹੁਣ ਕੌਮ ਨੇ ਨਕਾਰ ਦਿੱਤਾ, ਉਹ ਆਪਣੇ ਹੱਥ ਪੈਰ ਮਾਰ ਰਹੇ ਆ, ਪਰ ਕੌਮ ਉਹਨਾਂ ਨੂੰ ਪ੍ਰਵਾਨ ਨਹੀਂ ਕਰੂਗੀ। ਉਹ ਤੇ ਅਕਾਲ ਤਖਤ ਤੋਂ ਵੀ ਭਗੌੜੇ ਹੋ ਗਏ। ਉਹ ਜੋ ਉਹਨਾਂ ਨੇ ਆਪਣੇ ਸਾਰੇ ਗੁਨਾਹ ਵੀ ਮੰਨ ਲਏ ਕਿ ਜੋ ਅਸੀਂ ਕੌਮ ਨਾਲ ਐਡੇ ਵੱਡੇ ਧੋਹ ਕਮਾਏ ਆ, ਤੇ ਉਦੋਂ ਬਾਅਦ ਚ ਵੀ ਉਹਨਾਂ ਦੀ ਕੋਈ ਰਹਿ ਨਹੀਂ ਗਈ ਕੋਈ ਕਾਰਗੁਜ਼ਾਰੀ, ਤੇ ਫਿਰ ਵੀ ਉਹ ਅਕਾਲ ਤਖਤ ਨੂੰ ਵੀ ਚੈਲੰਜ ਕਰ ਰਹੇ ਆ, ਉਹ ਜਥੇਦਾਰਾਂ ਦੇ ਉੱਪਰ ਹੀ ਉਹਨਾਂ ਨੂੰ ਬਲੇਮ ਕਰ ਰਹੇ ਆ ਕਿ ਉਹਨਾਂ ਨੂੰ ਕਿਸੇ ਤਰੀਕੇ ਨਾਲ ਦੋਸ਼ੀ ਠਹਿਰਾਇਆ ਜਾਵੇ, ਅਸੀਂ ਪਾਕ ਸਾਫ਼ ਹੋ ਜਾਈਏ।
2 ਤਰੀਕ ਨੂੰ ਅਕਾਲ ਤਖਤ ਤੋਂ ਜੋ ਹੁਕਮ ਹੋਏ ਵਰਕਿੰਗ ਕਮੇਟੀ ਦੇ ਅਸਤੀਫੇ ਮਨਜ਼ੂਰ ਕਰਨ ਜਾਂ ਸੱਤ ਮੈਂਬਰੀ ਕਮੇਟੀ ਬਣਾਉਣ ਦੀ ਅਕਾਲੀ ਦਲ ਲਈ, ਉਹ ਮਸਲੇ ਤੱਕ ਮੰਨੇ ਨਹੀਂ ਗਏ। ਕਿਸ ਰੂਪ 'ਚ ਵੇਖਦੇ ਹੋ ਉਹਨਾਂ ਨੂੰ, ਅਕਾਲ ਤਖਤ ਦੇ ਹੁਕਮਨਾਮਿਆਂ ਨੂੰ ਔਰ ਨਾ ਮੰਨਣ?
ਇਹ ਜੀ ਬਾਕੀ ਤੇ ਆਮ ਸੰਗਤਾਂ ਦੇ ਬਹੁਤ ਟਾਈਮ ਭੁਲੇਖੇ ਚੱਲਣੀ ਕਿ ਇਹ ਪੰਥਕ ਹੈ ਤੇ ਇਹਨਾਂ ਨੇ ਪੰਥ ਨੂੰ ਬਹੁਤ ਵੱਡੀ ਢਾਹ ਲਾਈ ਆ। 2007 ਤੋਂ ਹੀ ਜੋ ਇਹ ਮਾਮਲਾ ਚੱਲ ਰਿਹਾ ਸੀ, ਸਰਸੇ ਸਾਹਿਬ ਨੂੰ ਮਾਫੀ ਦੇਣ ਵਾਲਾ ਜਾਂ ਜੋ ਜੋ ਘਟਨਾ ਵਾਪਰਿਆ, ਤੇ ਲੋਕ ਤੇ ਉਦੋਂ ਤੋਂ ਰੌਲੀ ਪਾ ਰਹੇ ਸੀ। ਲੇਕਿਨ 2015 ਤੋਂ ਬਾਅਦ ਤੇ ਇੱਕਦਮ ਨੰਗਾ ਚਿੱਟਾ ਸਾਫ਼ ਹੋ ਗਿਆ ਕਿ ਇਹ ਜਿਹੜੇ ਆ ਇਹ ਪੰਥਕ ਨਹੀਂ ਗੇ, ਪੰਥ ਦੇ ਵਿਰੋਧੀ ਆ। ਤੇ ਹੁਣ ਜੋ ਇਹਨਾਂ ਨੇ ਪੰਥਕ ਸੰਸਥਾਵਾਂ ਦਾ ਜੋ ਘਾਣ ਕੀਤਾ, ਜੋ ਢਾਹ ਲਾਈ ਅਕਾਲ ਤਖਤ ਦੀ ਏਡੀ ਵੱਡੀ ਆਨ ਸ਼ਾਨ ਨੂੰ, ਉਹ ਹੁਣ ਦੇਖੋ ਕਿ ਉੱਥੇ ਮੰਨ ਵੀ ਗਏ ਕਿ ਅਸੀਂ ਸਾਰੇ ਗੁਨਾਹ ਕੀਤੇ ਆ, ਤੇ ਫਿਰ ਉਸ ਚੀਜ਼ ਨੂੰ ਫਿਰ ਚੈਲੰਜ ਕਰ ਰਹੇ। ਫਿਰ ਜੋ ਉੱਥੋਂ ਹੁਕਮ ਹੋਇਆ ਸੀ ਕਿ ਇੰਨੇ ਦਿਨਾਂ ਚ ਅਸਤੀਫੇ ਦੇ ਦਿਓ, ਉਹ ਨਹੀਂ ਦਿੱਤੇ ਗਏ। ਇਹ ਅਕਾਲ ਤਖਤ ਨੂੰ ਕੋਈ ਉਹ ਸਮਰਪਿਤ ਨਹੀਂ ਗੇ, ਉਤੋਂ ਭਗੌੜੇ ਆ। ਇਸ ਕਰਕੇ ਇਹ ਸਾਰੇ ਡਰਾਮੇਬਾਜ਼ੀਆਂ ਕੀਤੀਆਂ ਜਾ ਰਹੀਆਂ ਆਪਣੀ ਕੋਈ ਰਾਜਸੀ ਜਿਹੜੀ ਲਾਲਸਾ ਪੂਰੀ ਕਰਨ ਵਾਸਤੇ, ਫਿਰ ਇਹ ਇਹੋ ਜਿਹੇ ਹੱਥ ਕੰਡੇ ਪਏ।